ਓ ਸਰ ਮੇਰਾ ਕਸੂਰ ਦੱਸੋ ਮੈਂ ਕੀਤਾ ਕੀ ਆ ਆਹੀ ਆ ਸੀ ਕਾਂਗਰਸੀ ਆਹੀ ਕਸੂਰ ਹੈ ਸਾਡਾ ਆਹੀ ਉਹ ਨਾ ਨਾ ਸਾਡਾ ਆਹੀ ਕਸੂਰ ਹੈ ਸਾਡਾ ਕਾਂਗਰਸੀ ਆ ਮੈਂ ਹੁਣੇ ਹੁਣੇ ਐਕਟਿਵਾ ਫੜੀ ਆ ਠੀਕ ਆ ਉਹ ਐਕਟਿਵਾ ਵੀ ਨਹੀਂ ਤੁਸੀਂ ਲੈ ਕੇ ਗਏ ਬੰਦੇ ਆਪ ਦਾ ਰਾਸ਼ਨ ਚੱਕ ਕੇ ਲੈ ਗਏ ਉੱਥੇ ਉਹ ਨਹੀਂ ਸਰ ਮੀਨ ਭਾਈ ਉਹਨੂੰ ਕਰ ਕੱਡ ਗਰੁੱਪ ਚ ਨੰਬਰ ਅਸ਼ਰੇਆ ਭਾਈ ਆਮ ਆਮ ਆਦਮੀ ਪਾਰਟੀ ਧੱਕਾ ਕਰਵਾ ਰਹੀ ਆ ਨਾ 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 ਮੈਂ ਨਹੀਂ ਆਣਾ ਸਰ ਦੱਸੋ ਤੁਸੀਂ ਤੁਹਾਡੇ ਹਰ ਗੱਲ ਤੇ ਮੈਂ ਉਕਦੇ ਹੀ ਆਂ ਦੱਸੋ ਆਪਾਂ ਖੜੇ ਆਂ ਖੜੇ ਆ ਭਾਈ ਨਾਲ ਆਪਾਂ ਠੋਕ ਕੇ ਖੜੇ ਆਂ ਐਦਾਂ ਨਹੀਂ ਮੈਂ ਡਰਨਾ ਡੁਰਨਾ ਸਿੱਧੀ ਗੱਲ ਆ ਆਸ਼ੂ ਭਾਈ ਨੂੰ ਫੋਨ ਕਰੋ ਆਸ਼ੂ ਭਾਈ ਯਾਰੇ ਕਰ ਲਿਓ ਗੱਲ ਆਸ਼ੂ ਭਾਈ ਯਾਰੇ ਗੱਲ ਕਰ ਲਿਓ ਭਾਈ ਆ ਦੇਖੋ ਜੀ ਆ ਦਰਵਾਜਾ ਤੋੜਨ ਤੱਕ ਗਏ ਆ ਆ ਸੋਨੂ ਕਾਉਂਸਲਰ ਭੇਜਿਆ ਆ ਆ ਸਾਰੀ ਕਾਰਵਾਈ ਉਹ ਕਰਾ ਰਿਆ ਕੱਲ ਨੂੰ ਮੈਨੂੰ ਕੋਈ ਹਰਜ ਮਰਜ ਹੁੰਦੀ ਆ ਮੇਰੇ ਤਾਂ ਕੋਈ ਪਰਚਾ ਪੈਂਦਾ ਝੂਠਾ ਆ ਆਸਾਰੀਆਂ ਸਰਕਾਰਾਂ ਭਵਾਣਗੀਆਂ ਜਿਹੜਾ ਇੱਥੇ ਕਪਿਲ ਕੁਮਾਰ ਸੋਨੂ ਆ ਭਲਾਈ ਮੰਚ ਵਾਲੇ ਉਹ ਭਵਾਣਗੇ ਉਹ ਜ਼ਿੰਮੇਵਾਰ ਆ ਕਿਉਂਕਿ ਪਹਿਲਾਂ ਵੀ ਇਹਨਾਂ ਨੇ ਮੇਰੇ ਤੇ ਦੋ ਤਿੰਨ ਝੂਠੇ ਪਰਚੇ ਪਵਾਏ ਦੇ ਆ ਮੈਨੂੰ ਮੋਟਰੈਨ ਕਰਹੁਣ ਮੈਨੂੰ ਭਾਈ ਨੂੰ ਫੋਨ ਕਰੀ ਉਹ ਮੈਂ ਸਰੀਆ ਨੂੰ ਕਹਿਆ ਯਾਰ ਕੋਈ ਯਾਰ ਸੰਜੀਤ ਆਲਾ ਦਰਵਾਜ਼ਾ ਟੁੱਟੇ ਜਾਣਾ ਸੀ ਜਿਹੜੇ ਹਿਸਾਬ ਨਾਲ ਕਿ ਮੈਨੂੰ ਤਾਂ ਕੁੱਤੇ ਲੈ ਗਏ ਨਹੀਂ ਸੀ ਪਤਾ ਨਹੀਂ ਕਰਨਾ ਕੀ ਸੀ ਮੇਰੇ ਘਰ ਦੇ ਬਾਹਰ ਹੋ ਗਿਆ ਭਾਈ 4 ਦਿਨ ਹੋ ਗਏ ਆ ਜਿੱਥੇ ਖੜਦਾ ਉੱਥੇ ਆ ਕੇ ਖੜ ਜਾਂਦੇ ਆ ਕਸੂਰਤਾ ਦੱਸੋ ਅਸੀਂ ਕਿਹੜਾ ਅਜੀਆਂ ਪਾਰਟੀ ਨਾਲ ਜੁੜੇ ਆ ਸਰ ਆਸ਼ੂ ਭਾਈ ਯਾਰ ਇਹ ਖੋਲਦੇ ਆ ਮੈਂ ਨਹੀਂ ਬੋਲਾਂ ਉਹ ਸਰ ਬੰਦਾ ਹੱਕ ਬੰਦਾ ਉਹ ਸਰ ਕਿਸ ਚੀਜ਼ ਦੀ ਤੁਸੀਂ ਕਹਿ ਰਹੇ ਕੰਪਲੀਟ ਹੈ ਤੁਸੀਂ ਕਹਿਣਾ ਕੰਪਲੀਟ ਆ ਕਿਸ ਚੀਜ਼ ਦੀ ਕੰਪਲੇਟ ਹੈ ਦੱਸੋ ਸਰ ਦੱਸੋ ਲੈ ਸਹੀ ਦੱਸਤਾ ਸਕਦੇ ਇੱਥੇ ਉਹ ਸਰ ਕਿਸ ਨੇ ਕੰਪਲੇਟ ਦਿੱਤੀ ਕਿਸ ਨਾਮ ਤੋਂ ਕੰਪਲੇਟ ਹੈ ਤੇ ਸਰ ਮੇਰਾ ਹੱਕ ਹੈ ਤੁਸੀਂ ਮੈਨੂੰ ਲੈਣ ਆਏ ਹੋ ਰਾਦੇ ਫੋਨ ਕਰੀ ਕੋਰਾਂ ਸਰ ਪਈ ਨੂੰ ਕਿਤਾਬ ਪੜ੍ਹ। ਉਹ ਮੈਂ ਭਾਈ ਇਦਾਂ ਨਹੀਂ ਆਣਾ। ਇਦਾਂ ਵੋਟਾਂ ਪਵਾਣੀਆਂ ਤਾਂ ਤੁਸੀਂ ਇਲੈਕਸ਼ਨ ਨਹੀਂ ਕਰਵਾਓ। ਉਦੋਂ ਹੀ ਆਪਣਾ ਬੰਦਾ ਐਮਐਲਏ ਬਣਵਾ ਦਿਓ। ਓ ਸਰ ਮੇਰੀ ਕਿਸ ਬੰਦੇ ਨੇ ਕੰਪਲੀਟ ਕੀਤੀ ਕਿਸ ਨਾਮ ਤੋਂ ਕੀਤੀ ਮੈਨੂੰ ਦੱਸੋ ਤਾਂ ਸਹੀ ਸਰ ਫੜੋ ਯਾਰ ਸਾਰੇ ਲਾਓ ਜੋਰ ਅਦਰ ਨੂੰ ਲਾਓ ਜੋ ਲਾਓ ਜੋ ਜੀ ਟੁੱਟ ਜਾਣਾ ਜੀ ਟੁੱਟ ਜਾਣਾ ਭਾਈ ਟੁੱਟ ਜਾਣਾ ਫੜੋ ਯਾਰ ਇਹ ਤੂੰ ਚੁਗੂ ਫੜਾ ਫੋਟੋ ਇਹਦੂੰ ਟੁੱਟ ਜਾਣਾ ਭਾਈ ਆ ਫਟ ਫੋਨ ਫੜ ਆ ਦੇਖੋ ਜੀ ਆ ਤੇ ਕੋ ਆ ਫੂਲ ਫੜ ਫੂਲ ਫੜ ਆ ਫੜ ਹੋ ਬੜਾ ਉਹ ਆਲਾ ਨੋਮੀ ਆ ਫੂਲ ਦਾ ਟੋਪ ਉਹਨੇ ਉਹਨੇ ਟੋਪ ਆਜੀ ਆ ਤੇ ਮੇਰੇ ਤਾਂ ਗਾਣੇ ਹੀ ਜਿੱਦ ਤੇ ਪਾ ਗੱਡੀ ਲੈ ਲੈ ਗੱਡੀ ਲੈ ਲੈ ਗੱਡੀ ਲੈ ਲੈ ਨਜ਼ਾਇਜ਼ ਕਰ ਦਵੇ ਨੇ hát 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 i i'm not Yes, sir. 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 Yes, ਕੰਕਰ ਕਰ ਕਰ ਬੰਦੇ ਲੱਗੇ ਹੋਏ ਤੇ 95 ਹੋ ਗਿਆ ਰੋਥੇ ਨਹੀਂ ਆਈ ਸੀ ਉਹ ਬੱਪਾ ਤੋਂ ਫੋਟੋ ਤੇ ਤੋੜ ਦੇ ਤੋੜ ਦੇ ਸਾਰੀ ਵੀਡੀਓ ਹੈਗੀ ਐ ਓਏ ਓ ਨਹੀਂ ਉਹ ਪਿੱਛੇ ਜਾ ਲੈ ਯਾਰ ਟਿਕਾ ਟਿਕਾ ਆਈ ਕਿਤੇ ਵੀਡੀਓ ਖਾਣ ਸੱਦੋ ਨਹੀਂ ਯਾਰ ਕੋਈ ਬੰਦਾ ਹੈ